ਸਤਿ ਸ਼੍ਰੀ ਅਕਾਲ ਜੀ, ਮੈਂ bajwa Boutique ਤੋਂ ਬਰਨਾਲਾ ਸੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਣਾ ਬਹੁਤ ਹੀ ਹਿੱਟ ਆਰਟੀਕਲ ਜਾ ਰਿਹਾ ਹੈਗਾ। ਪਤਾ ਨਹੀਂ ਇਹਦੇ ਆਪਾਂ ਨੇ ਕਿੰਨੇ ਕੁ ਸੈੱਟ ਕੱਢ ਚੁੱਕੇ ਆਂਗੇ। ਦੁਬਾਰਾ ਫਿਰ ਆਪਣੇ ਇਹ ਵਾਲੇ ਸੂਟ ਆ ਜਿਹੜੇ ਰੈਡੀ ਕੀਤੇ ਨੇ। ਇਸ ਵਾਰ ਆਪਾਂ ਡਿਸਕਾਊਂਟ ਦੇ ਉੱਪਰ ਇਹ ਵਾਲੇ ਸੂਟ ਆ ਜਿਹੜੇ ਸੇਲ ਕਰਾਂਗੇ ਤੇ ਡਿਸਕਾਊਂਟ ਦੇ ਉੱਪਰ ਹੀ ਦੁਬਾਰਾ ਰੈਡੀ ਕਰਾਂਗੇ ਜੀ, ਕਿਉਂਕਿ ਇਹ ਵਾਲੇ ਡਿਜ਼ਾਈਨ ਦੇ ਆਪਾਂ ਨੂੰ ਬਹੁਤ ਸਾਰੇ ਆਰਡਰ ਆ ਰਹੇ ਨੇਗੇ, ਤਾਂ ਕਰਕੇ ਆਪਾਂ ਨੂੰ ਆਰਡਰਾਂ ਨੂੰ ਦੇਖਦੇ ਹੋਏ ਜਿਹੜਾ ਇਹਦਾ ਪ੍ਰਾਈਸ ਆ ਹੋਰ ਵੀ ਲੈਸ ਕਰ ਦਿੱਤਾ ਗਿਆ ਜੀ। ਸੋ ਤੁਸੀਂ ਵੀਡੀਓ ਦੇ ਨਾਲ ਹੁਣ ਕੀ ਕਰਨਾ, ਐਂਡ ਤੱਕ ਬਣੇ ਰਹਿਣਾ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ। ਜਿਹੜੀਆਂ ਵੀ ਭੈਣਾਂ ਨਿਊ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖਦੇ ਨੇ, ਚੈਨਲ ਨੂੰ SUBSCRIBE ਕਰ ਲਿਆ ਕਰੋ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਉਹਨੂੰ ਪ੍ਰੈਸ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ। ਆਪਣੇ ਜਿਹੜੇ ਇਹ ਵਾਲਾ ਡਿਜ਼ਾਈਨ ਤੇ ਇੱਕ ਆਪਣਾ ਜਿਹੜਾ Handwork ਦਾ ਆਪਣਾ ਖਿਮਖਾਬ ਦੇ ਉੱਪਰ ਆਰਟੀਕਲ ਰੈਡੀ ਕੀਤਾ ਸੀ 2200 ਰੁਪਏ ਦੇ ਵਿੱਚ ਵਿਦ ਦੁਪੱਟਾ ਤੇ ਹੈਂਡ ਦਾ ਕੰਮ ਹੋਇਆ ਹੋਇਆ ਸੀਗਾ। ਪਿਓਰ ਨੈਚੁਰਲ ਕਰੇਪ ਦੀ ਬਾਟਮ ਲਗਾਈ ਹੋਈ ਸੀ, ਬਾਟਮ ਦੇ ਉੱਪਰ ਵੀ Handwork ਸੀ। ਉਹ ਵਾਲੇ ਆਰਟੀਕਲ ਦਾ ਵੀ ਇੱਕ ਪੀਸ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਜੀ। ਉਹ ਵਾਲੇ ਆਰਟੀਕਲ ਵੀ ਸਾਡਾ ਬਹੁਤ ਜਲਦੀ ਸੋਲਡ ਆਊਟ ਹੋ ਜਾਂਦਾ ਹੈਗਾ। ਇਸ ਵਾਰ ਆਪਾਂ ਰਿਪੀਟ ਦੇ ਉੱਪਰ ਉਸ ਦੇ ਵਿੱਚ ਵੀ ਬਹੁਤ ਸਾਰੇ ਕਲਰ ਆ ਜਿਹੜੇ ਰੈਡੀ ਕੀਤੇ ਆ ਜੀ। ਚਲੋ ਜੀ, ਹੁਣ ਆਉਂਦੇ ਹਾਂ ਪਹਿਲਾਂ ਆਪਾਂ ਥ੍ਰੈਡ ਵਰਕ ਵਾਲੇ ਸੂਟਾਂ ਦੇ ਵੱਲ। ਇਹ ਸੂਟ ਦਾ ਸਾਨੂੰ ਬਹੁਤ ਹੀ ਡਿਮਾਂਡ ਰਹਿੰਦੀ ਹੈਗੀ। ਇਹ ਇਸ ਵਾਰ ਆਪਾਂ ਨੇ ਕੀਤਾ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ, ਸਾਫ਼ ਸੁਥਰਾ ਜਿਹਾ, ਨੀਟ ਐਂਡ ਕਲੀਨ ਜਿਹਾ ਕੰਮ ਕੀਤਾ। ਬੋਥ ਸਾਈਡ ਤੇ ਪੈਨਲ ਜਾਂਦੇ ਨੇਗੇ, ਪੈਨਲ ਤੁਸੀਂ ਚੈੱਕ ਕਰ ਹੀ ਸਕਦੇ ਹੋ। ਫਸਟਲੀ ਤਾਂ ਭੈਣੋ ਤੁਸੀਂ ਸਾਰਾ ਸੂਟ ਦੇਖ ਸਕਦੇ ਹੋ ਕਿੰਨਾ ਸਾਫ਼ ਸੁਥਰਾ, ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਇਹਦੇ ਉੱਪਰ ਕੀਤਾ ਹੈਗਾ, ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਫਲਾਵਰ ਬਣੇ ਹੋਏ ਨੇ ਸਾਰੀ ਸਾਈਡ, ਬੋਥ ਸਾਈਡ ਤੇ ਇਹ ਵਾਲੀ ਬੂਟੀ ਬਣੀ ਹੋਈ ਹੈ। ਇਹ ਵਾਲੇ ਜਿਹੜੇ ਸੂਟ ਆਪਾਂ ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਇਹ ਵਾਲਾ ਜਿਹੜਾ ਆ ਗਿਆ ਫਲਾਵਰ ਆ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਗੁੰਦਮਾ ਗੁੰਦਮਾ ਫਲਾਵਰ ਆਪਾਂ ਨੂੰ, ਕਿਉਂਕਿ ਇਹ ਵਾਲੇ ਆਰਟੀਕਲ ਦੇ ਬਹੁਤ ਜਲਦੀ ਆਪਣਾ ਇਹ ਵਾਲਾ ਆਰਟੀਕਲ ਸੋਲਡ ਆਊਟ ਹੁੰਦਾ ਤੇ ਬਹੁਤ ਹੀ ਇਹਦੇ ਆਪਾਂ ਨੂੰ ਆਰਡਰ ਵੀ ਆ ਰਹੇ ਨੇ। ਤਾਂ ਕਰਕੇ ਇਸ ਚੀਜ਼ ਨੂੰ ਦੇਖਦੇ ਹੋਏ ਆਪਾਂ ਜਿਹੜਾ ਇਹਦਾ ਪ੍ਰਾਈਸ ਆ ਹੋਰ ਵੀ ਘੱਟ ਕਰਤਾ। ਅਗਰ ਤੁਸੀਂ ਸਾਡੇ ਕੋਲੋਂ ਪੂਰਾ ਸੈੱਟ ਰੈਡੀ ਕਰਵਾਉਂਦੇ ਹੋ 3 ਸੂਟ ਦਾ, ਤਾਂ ਅਸੀਂ ਤੁਹਾਨੂੰ 1500 ਰੁਪਏ ਦੇ ਵਿੱਚ 3 ਸੂਟ ਜਿਹੜੇ ਰੈਡੀ ਕਰਕੇ ਦੇ ਦਾਂਗੇ ਜੀ। ਵਰਕ ਪ੍ਰਾਈਸ ਮੈਂ ਮੈਂਸ਼ਨ ਕੀਤਾ ਹੋਇਆ ਜੀ ਇਹ, ਕਿਉਂਕਿ ਫੈਬਰਿਕ ਦੇ ਚਾਰਜਿਸ ਜਿਹੜੇ ਐਕਸਟਰਾ ਰਹਿਣਗੇ। ਅਗਰ ਤੁਸੀਂ ਵਨ ਸੂਟ ਰੈਡੀ ਕਰਵਾਉਣੇ ਹੋ ਤਾਂ 550 ਰੁਪਏ ਦੇ ਵਿੱਚ ਅਸੀਂ ਜਿਹੜਾ ਇਹ ਵਾਲਾ ਵਰਕ ਕਰਕੇ ਦੇ ਦਾਂਗੇ। ਬਾਕੀ ਤੁਸੀਂ ਬਈ ਫਲਾਵਰ ਦੇਖ ਸਕਦੇ ਹੋ, ਲਓ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਪੱਤੀਆਂ ਵੀ ਸਾਰੀਆਂ ਇਹਦੀਆਂ ਆਪਣੇ ਡਬਲ ਸ਼ੇਡ ਦੇ ਵਿੱਚ ਬਣਾਈਆਂ ਹੋਈਆਂ ਨੇ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ ਭੈਣੋ। ਲਓ ਪ੍ਰੋਪਰ ਤੁਹਾਨੂੰ ਕਲੋਜ਼ ਤੋਂ ਕੰਮ ਦਿਖਾਇਆ ਹੈਗਾ, ਕੋਈ ਆਪਣਾ ਫਿਲਟਰ ਨਹੀਂ ਲਗਾਇਆ ਹੁੰਦਾ। ਐਕਚੁਅਲ ਦੇ ਵਿੱਚ ਜੋ ਚੀਜ਼ ਹੁੰਦੀ ਆ ਆਪਾਂ ਵੀਡੀਓ ਦੇ ਵਿੱਚ ਉਹੀ ਮੈਂਸ਼ਨ ਕਰਦੇ ਹਾਂ ਜੀ। ਬਾਕੀ ਜੇ ਆਪਣੇ ਕੋਲ ਸੋਲਡ ਵੀ ਹੋ ਜਾਂਦੀ, ਆਪਾਂ ਦੁਬਾਰਾ ਵੀ ਰੈਡੀ ਕਰਦੇ ਨੇ। ਇਹਦੇ ਨਾਲ ਦਾ ਸਟੱਫ ਅਸੀਂ ਵਾਧੂ ਲੈ ਹੈਗਾ ਸਾਡੇ ਕੋਲ, ਕਿਉਂਕਿ ਜੇ ਇਹ ਸੋਲਡ ਹੋ ਜਾਣਗੇ ਤਾਂ ਆਪਾਂ ਦੁਬਾਰਾ ਫੇਰ ਰੈਡੀ ਕਰ ਦਾਂਗੇ। ਕਿਉਂਕਿ ਵੈਸੇ ਤਾਂ ਅਸੀਂ ਇਹਦੇ ਵਿੱਚ 4 ਸੂਟ ਰੈਡੀ ਕੀਤੇ ਨੇ, 2 ਸੂਟ ਮੈਂ ਤੁਹਾਨੂੰ ਦਿਖਾਵਾਂਗੀ ਤੇ 2 ਆ ਜਿਹੜੇ ਹਲੇ ਮਸ਼ੀਨ ਦੇ ਉੱਪਰ ਲੱਗੇ ਹੋਏ ਨੇ ਜੀ। ਫੈਬਰਿਕ ਰਹੂਗਾ ਜਿਹੜਾ ਏਕੇ ਟੈਕਸ ਦਾ ਪਸ਼ਮੀਨਾ ਰਹੂਗਾ ਜੀ। ਏਕੇ ਟੈਕਸ ਦੇ ਪਸ਼ਮੀਨੇ ਦੇ ਸਟੱਫ ਦੇ ਉੱਪਰ ਜਿਹੜਾ ਇਹ ਵਾਲੇ ਸੂਟ ਆ ਰੈਡੀ ਕੀਤੇ ਹੋਏ ਨੇਗੇ। ਇਹਦੇ ਵਨ ਸਾਈਡ ਤੇ ਕੰਨੀ ਦੇ ਉੱਪਰ ਮੋਰ ਵੀ ਆਊਗੀ ਜੀ। ਇਹ ਏਕੇ ਟੈਕਸ ਕਰਾਮ ਰਵੀ, ਦੇਖਿਓ ਮਾੜਾ, ਮੈਨੂੰ ਦਿਸਦਾ ਨਹੀਂ ਚੰਗੀ ਤਰ੍ਹਾਂ। ਏਕੇ ਆ ਕਰਾਮ, ਏਕੇ ਆ ਮੈਨੂੰ। ਏਕੇ ਟੈਕਸ ਦਾ ਪਸ਼ਮੀਨਾ ਜੀ, ਕੰਨੀ ਦੇ ਉੱਪਰ ਸਾਰੀ ਦੇ ਉੱਪਰ ਮੋਹਰ ਰਹੂਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ। ਪ੍ਰਾਈਜ਼ ਮੈਂ ਮੈਂਸ਼ਨ ਕਰ ਹੀ ਦਿੱਤਾ ਗਾ। ਅਗਰ ਤੁਸੀਂ ਵਿਦ ਫੈਬਰਿਕ ਲੈਣਾ ਚਾਹੁੰਦੇ ਹੋ, ਸਾਡੇ ਕੋਲ ਵਿਦ ਫੈਬਰਿਕ ਲੈ ਸਕਦੇ ਹੋ। ਸਿਰਫ ਇਹ ਵਾਲਾ ਸੂਟ ਜਿਹੜਾ ਅੱਜ ਦੇ ਦਿਨ ਲਈ ਡਿਸਕਾਊਂਟ ਦੇ ਉੱਪਰ ਹੈ ਜੀ, ਸਿਰਫ ਰਹੂਗਾ ਆਪਣਾ ਇਹ ਵਾਲਾ ਸੂਟ 1150 ਰੁਪਏ ਦੇ ਵਿੱਚ। 1150 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖ ਕੇ ਵਰਕ ਕੀਤਾ ਹੈਗਾ। ਪ੍ਰੋਪਰ ਫਲਾਵਰਾਂ ਦੇ ਵਿੱਚ ਜਿਵੇਂ ਸ਼ੇਡ ਕੀਤੀ ਹੋਈ ਸੀ, ਜਮਾ ਸੇਮ ਉਵੇਂ ਸ਼ੇਡ ਦਿੱਤੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਕੋਈ ਆਪਣਾ ਇਹ ਨਹੀਂ ਵੀ ਟਾਂਕਾ ਘਟਾ ਕੇ ਆਪਣੇ ਪ੍ਰਾਈਸ ਘਟਾਇਆ ਹੋਇਆ ਹੈਗਾ। ਕੰਮ ਆਪਣਾ, ਸਟਿਚ ਆਪਣਾ ਓਨਾ ਹੀ ਜਾਊਗਾ। ਇਹਦੇ ਵਿੱਚ ਜਿਹੜੇ ਆਪਣੇ ਰੈਡੀ ਕੀਤੇ, ਇੱਕ ਸੂਟ ਆਪਣੇ ਕੋਲੇ ਇਹ ਰੈਡੀ ਪਿਆ ਜੀ। ਸੈਕਿੰਡ ਸੂਟ ਜਿਹੜਾ ਰੈਡੀ ਪਿਆ, ਸੇਮ ਐਜ਼ it is ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਰੈਡੀ ਪਿਆ। ਤੁਸੀਂ ਦੇਖ ਸਕਦੇ ਹੋ, ਇਹਦਾ ਪ੍ਰਾਈਸ ਵੀ ਜਿਹੜਾ ਸੇਮ ਹੀ ਰਹੂਗਾ ਜੀ। ਇਹ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਰੈਡੀ ਪਿਆ। ਥਰਡ ਸੂਟ ਜਿਹੜਾ ਆਪਣੇ ਰੈਡੀ ਕੀਤਾ ਨੈਚੁਰਲ ਕਰੇਪ ਦੇ ਉੱਪਰ, ਫੈਬਰਿਕ ਵੀ ਬਹੁਤ ਸੋਹਣਾ, ਪ੍ਰਾਈਸ ਰਹੂਗਾ ਸਿਰਫ 1550 ਰੁਪਇਆ ਜੀ। ਨੈਚੁਰਲ ਕਰੇਪ ਦੇ ਫੈਬਰਿਕ ਦੇ ਉੱਪਰ ਸਿਰਫ 1550 ਰੁਪਏ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਰੈਡੀ ਹੋਇਆ ਹੈਗਾ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਇਹ ਵਾਲਾ ਰੈਡੀ ਹੋਇਆ ਹੋਇਆ ਹੈਗਾ। ਇਹਦਾ ਵੀ ਅਸੀਂ ਤੁਹਾਨੂੰ ਵਰਕ ਜ਼ਰੂਰ ਦਿਖਾਵਾਂਗੇ। ਬਹੁਤ ਹੀ ਸੋਹਣਾ ਪਾਰਟੀ ਵੀਅਰ ਲੁੱਕ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਆ, ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਥੋੜਾ ਬਹੁਤਾ ਹੈਂਡ ਦਾ ਟੱਚ ਵੀ ਦਵਾਉਣਾ ਚਾਹੁੰਦੇ ਨੇ, ਅਸੀਂ ਹੈਂਡ ਦਾ ਟੱਚ ਵੀ ਇਹਨੂੰ ਦੇ ਕੇ ਜਿਹੜਾ ਹੋਰ ਵੀ ਇਹਦੀ ਲੁੱਕ ਵਧੀਆ ਕ੍ਰੀਏਟ ਕਰ ਸਕਦੇ ਹਾਂਗੇ, ਕਿਉਂਕਿ ਇਹ ਫਿਲਹਾਲ ਇਹ ਅਸੀਂ ਜਿਵੇਂ ਅਸੀਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਸੇਮ ਉਵੇਂ ਐਜ਼ it is ready ਕਰਕੇ ਦਿੱਤਾ। ਅਗਰ ਤੁਸੀਂ ਵਿਦ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦ ਦੁਪੱਟਾ ਵੀ ਲੈ ਸਕਦੇ ਹੋ ਜੀ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਲੈ ਸਕਦੇ ਹੋ। ਸੇਮ ਡਿਜ਼ਾਈਨ ਨੂੰ ਆਪਣਾ ਫੈਬਰਿਕ ਭੇਜ ਕੇ ਕਰਵਾਉਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਹੋ। ਫੈਬਰਿਕ ਤੋਂ ਇਲਾਵਾ ਅਗਰ ਕੋਈ ਮੇਰੀ ਭੈਣ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਨੇ, ਤਾਂ ਸਟਿਚ ਕਰਵਾ ਕੇ ਵੀ ਸਾਡੇ ਕੋਲ ਜਿਹੜਾ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ ਜੀ। ਪ੍ਰਾਈਜ਼ ਮੈਂ ਸਾਰਿਆਂ ਦੇ ਹੀ ਮੈਂਸ਼ਨ ਕਰਦੀ ਹੈਗੀ। ਬਾਕੀ ਆਪਣਾ ਫੈਬਰਿਕ ਜਿਹੜਾ ਹੁੰਦਾ ਸਾਰਾ Original ਹੀ ਲਗਵਾਇਆ ਹੁੰਦਾ। ਅਗਰ ਕਿਸੇ ਦੀ ਫਸਟ ਕਾਪੀ ਲਗਵਾਈ ਹੁੰਦੀ ਹੈ, ਲਗਾਈ ਹੁੰਦੀ ਹੈ, ਤਾਂ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਿੰਦੀ ਹੁੰਦੀ ਹਾਂ ਜੀ। ਜੋ ਵੀ ਚੀਜ਼ ਹੁੰਦੀ ਹੈ, ਅਸੀਂ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਿੰਦੇ ਹੁੰਦੇ ਹਾਂ ਜੀ। ਇਹ ਫੈਬਰਿਕ ਸਾਨੂੰ ਭੈਣ ਆਪਣਾ ਦੇ ਕੇ ਗਏ ਸੀ, ਅਸੀਂ ਉਹਨਾਂ ਨੂੰ ਕੀ ਹੈ ਜਸਟ ਵਰਕ ਕਰਕੇ ਦਿੱਤਾ। ਇਹ ਕਿਸੇ ਰੀਸੇਲਰ ਦੇ ਸੂਟ ਸੀ ਜੀ, ਅਸੀਂ ਉਹਨਾਂ ਨੂੰ ਜਸਟ ਵਰਕ ਕਰਕੇ ਦਿੱਤੇ ਨੇ, ਕਿਉਂਕਿ ਉਹਨਾਂ ਦੇ ਇਕੱਠੇ ਸੂਟ ਆਉਂਦੇ ਹੁੰਦੇ ਨੇ ਸਾਡੇ ਕੋਲੇ, ਉਹਨਾਂ ਨੂੰ ਵਰਕ ਪ੍ਰਾਈਸ ਜਿਹੜਾ ਥੋੜਾ ਘੱਟ ਪੈਂਦਾ ਸੀ, ਕਿਉਂਕਿ ਅਗਰ ਕੋਈ ਮੇਰੀ ਭੈਣ ਸਾਨੂੰ ਇਕੱਠਾ ਕੰਮ ਭੇਜਦੇ ਆ ਤਾਂ ਅਸੀਂ ਉਹਦਾ ਵਰਕ ਪ੍ਰਾਈਸ ਜਿਹੜਾ ਹੋਰ ਲੈਸ ਹੋ ਜਾਂਦਾ। ਬਾਕੀ ਤੁਸੀਂ ਵੀਰੇ ਵਰਕ ਦਾ ਦੇਖ ਸਕਦੇ ਹੋ, ਇਹਦੇ ਉੱਪਰ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਇਹਦੇ ਫਲਾਵਰ ਵੀ ਚੈੱਕ ਕਰੋ, ਕਿਉਂਕਿ ਇਹਦੇ ਵਿੱਚ ਆਪਣੇ ਇਹ ਕਲਰ ਤਾਂ ਯੂਜ਼ ਕੀਤਾ, ਇਹਦਾ ਜਿਹੜੀ ਸਾਰੀ ਆਪਣੀ ਜਿਹੜੀ ਭਮਕ ਮਾਰਦੀ ਹੈ, ਜਿੱਦਾਂ ਆਪਾਂ ਕਹਿੰਦੇ ਹਾਂ ਡਬਲ ਟੋਨ, ਉਹ ਇਸ ਕਲਰ ਦੀ ਮਾਰਦੀ ਸੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜਿਹੜਾ ਇਹ ਵਾਲਾ ਬਣ ਕੇ ਰੈਡੀ ਹੋਇਆ ਹੈ। ਸੌਰੀ, ਇਹਦੀਆਂ ਬਾਜੂ ਦਿਖਾਉਣੀ ਤਾਂ ਸਾਰਿਆਂ ਦੇ ਭੁੱਲ ਹੀ ਗਏ ਸੀ ਆਪਾਂ।
ਇਹਦੀਆਂ ਬਾਜੂ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਜੂ ਦੇ ਉੱਪਰ ਵੀ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ। ਬਾਜੂ ਦੇ ਉੱਪਰ ਇਹ ਵਾਲੇ ਫਲਾਵਰ ਬਣੇ ਹੋਏ ਨੇਗੇ। ਇੱਕ ਫਲਾਵਰ ਇੱਧਰ ਆ ਗਿਆ ਜੀ, ਇੱਕ ਫਲਾਵਰ ਇਹ ਵਾਲਾ ਆ ਗਿਆ। ਤੁਸੀਂ ਦੇਖ ਸਕਦੇ ਹੋ ਬਾਜੂ ਦੇ ਉੱਪਰ ਇਹ ਵਾਲੇ ਫਲਾਵਰ ਬਣੇ ਹੋਏ ਨੇਗੇ। ਪੌਂਚਿਆਂ ਦੇ ਇਹਦਾ ਕੋਈ ਕੰਮ ਨਹੀਂ ਕੀਤਾ ਹੋਇਆ ਹੈਗਾ, ਬਾਟਮ ਤੇ ਨੋ ਵਰਕ ਆ, ਓਨਲੀ ਸ਼ਰਟ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਅਗਰ ਤੁਸੀਂ ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣਾ ਚਾਹੁੰਦੇ ਹੋ ਜਾਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੈਂ ਉੱਪਰ ਨਾ ਆਪਣਾ ਨੰਬਰ ਮੈਂਸ਼ਨ ਕਰ ਦਿਆਂਗੀ। ਅਗਰ ਨੰਬਰ ਨਹੀਂ ਵੀ ਮੈਂਸ਼ਨ ਹੋਊਗਾ ਤਾਂ ਮੇਰਾ ਜਿਹੜਾ ਨੰਬਰ ਹੈਗਾ ਜੀ, ਲਓ ਇਹ ਵਾਲਾ ਨੰਬਰ ਹੈ ਮੇਰਾ 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਜਿਹੜਾ ਸਾਨੂੰ WhatsApp message ਜਾਂ ਕਾਲ ਕਰ ਸਕਦੇ ਹੋ, ਕਿਉਂਕਿ 83605 ਵਾਲਾ ਨੰਬਰ ਸਾਡਾ ਮਸ਼ੀਨਾਂ ਦੇ ਉੱਪਰ ਹੁੰਦਾ, ਕਈ ਵਾਰ ਕਾਲ ਨਹੀਂ ਵੀ ਅਟੈਂਡ ਹੁੰਦੀ। ਜਿਹੜੀ ਆਪਣੀ ਬੁਟੀਕ ਦੀ ਲੋਕੇਸ਼ਨ ਹੈ ਜੀ, ਗ੍ਰੇਸ ਸੈਲੂਨ ਦੇ ਨਾਲ ਵਾਲੀ ਬਿਲਕੁਲ ਗਲੀ ਹੈ ਜਿਹੜੀ ਸਟਰੀਟ ਆ, ਉਹ ਟਰਨ ਹੁੰਦੀ ਆ। ਮੈਂ ਟਰਾਈ ਕਰੂੰਗੀ ਕਿ ਲੋਕੇਸ਼ਨ ਮੈਂ ਉੱਥੋਂ ਜਮਾ ਮੇਨ ਰੋਡ ਤੋਂ ਬਣਾ ਕੇ ਪਾ ਦਾਂ, ਕਿਉਂਕਿ ਮੇਨ ਰੋਡ ਆ ਜਿਹੜਾ ਆਪਣਾ ਸੰਗਰੂਰ ਬਰਨਾਲੇ ਵਾਲਾ, ਉਹ ਤੋਂ ਸਿਰਫ 1 ਜਾਂ 2 ਮਿੰਟਾਂ ਦਾ ਰਸਤਾ ਹੈ ਜੀ, ਕਿਉਂਕਿ ਉੱਥੋਂ ਹੀ ਗਲੀ ਮੁੜਦੀ ਆ, ਗਲੀ ਨੂੰ ਗੇਟ ਲੱਗਿਆ ਹੈਗਾ। ਵਰਲਡ ਨੰਬਰ 27 ਹੈ ਜੀ, ਨਾਨਕਸਰ ਨਗਰ, ਸਟਰੀਟ ਨੰਬਰ 4। ਅਗਰ ਕੋਈ ਮੇਰੀ ਭੈਣ ਬੁਟੀਕ ਤੇ ਆ ਕੇ ਸਾਡਾ ਕੰਮ ਦੇਖਣਾ ਚਾਹੁੰਦੇ ਨੇ, ਕਿਉਂਕਿ ਕਈ ਭੈਣਾਂ ਨੂੰ ਡਾਊਟ ਹੁੰਦਾ ਹੈਗਾ ਵੀ ਕਿਤੇ ਕੋਈ ਫਰਾਡ ਨਾ ਹੋਣ, ਤਾਂ ਤੁਸੀਂ ਸਾਡੇ ਬੁਟੀਕ ਤੇ ਆ ਸਕਦੇ ਹੋ ਜੀ। ਸਾਨੂੰ ਕਾਲ ਕਰਕੇ ਇੱਕ ਵਾਰ ਕਨਫਰਮ ਕਰ ਸਕਦੇ ਹੋ ਤੇ ਬੁਟੀਕ ਤੇ ਆ ਕੇ ਵੀ ਆਪਣਾ ਸੂਟ ਹੈ ਜਿਹੜਾ ਰੈਡੀ ਸਿਲੈਕਟ ਕਰਕੇ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਆਨਲਾਈਨ ਹੀ ਕਰਨਾ, ਬਟ ਅਸੀਂ ਜਿਹੜਾ ਜ਼ਿਆਦਾ ਕੰਮ ਕਰਦੇ ਹਾਂ ਉਹ ਆਨਲਾਈਨ ਹੀ ਕਰਦੇ ਹੈਗੇ, ਆਨਲਾਈਨ ਹੀ ਸੂਟ ਜ਼ਿਆਦਾ ਜਿਹੜੇ ਭੇਜਦੇ ਹਾਂ ਜੀ। ਬਾਕੀ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ, ਇਸ ਤੋਂ ਇਲਾਵਾ ਜੇ ਕੋਈ ਤੁਸੀਂ ਕੋਈ ਆਪਣਾ ਹੋਰ ਡਿਜ਼ਾਈਨ ਭੇਜ ਕੇ ਕਰਵਾਉਣਾ ਚਾਹੁੰਦੇ ਹੋ, ਹੋਰ ਡਿਜ਼ਾਈਨ ਭੇਜ ਕੇ ਵੀ ਵਰਕ ਆ ਜਿਹੜਾ ਕਰਵਾ ਸਕਦੇ ਹੋ। ਫਿਲਹਾਲ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਹੁਣ ਵੀਡੀਓ ਨੂੰ ਭੈਣੋ ਦੱਬ ਕੇ ਕੀ ਕਰ ਦੇਣਾ, ਵੀਡੀਓ ਨੂੰ ਦੱਬ ਕੇ ਕਰ ਦੇਣਾ ਸ਼ੇਅਰ। ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸੂਟ ਮੰਗਵਾਉਣਾ ਚਾਹੁੰਦੇ ਨੇ ਜਾਂ ਸੋਹਣੇ ਸੋਹਣੇ ਸੂਟ ਆਪਣੇ ਘਰ ਬੈਠ ਕੇ ਰੈਡੀ ਕਰਵਾਉਣਾ ਚਾਹੁੰਦੇ ਨੇ। ਤਾਂ ਸੋਚਣਾ ਨਹੀਂ ਜੀ, ਤੁਸੀਂ ਸਾਡੇ ਕੋਲੋਂ ਬਿਨਾਂ ਸੋਚੇ ਸਮਝੇ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਅਸੀਂ ਤੁਹਾਡੀ ਪਸੰਦ ਦਾ ਸੂਟ ਆ ਜਿਹੜਾ ਬਹੁਤ ਹੀ ਘੱਟ ਰੇਟ ਦੇ ਵਿੱਚ ਰੈਡੀ ਕਰਕੇ ਦੇਵਾਂਗੇ ਜੀ। ਹੁਣ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਆਪਣੇ ਆਫ ਹੁੰਦੇ ਆ ਕਈ ਰੀਜ਼ਨਾਂ ਕਰਕੇ ਜੀ। ਸੋ ਹਾਈਪ ਵਾਲਾ ਬਟਨ ਹੋਊਗਾ, ਹਾਈਪ ਵਾਲੇ ਬਟਨ ਨੂੰ ਕੀ ਕਰ ਦੇਣਾ, ਟੱਚ ਕਰ ਦੇਣਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਆ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।